ਮੇਰੇ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ। ਮੈਂ ਤਾਂ ਸਹਿ ਸੁਭਾਅ ਸੜਕ 'ਤੇ ਖੜ੍ਹਾ ਸੀ, ਮਾਈ ਦੇ ਉੱਥੋਂ ਜਾ ਕੇ ਪਿੱਛੋਂ ਆ ਕੇ ਕਿਸੇ 'ਤੇ ਅਟੈਕ ਕਰ ਦੇਣਾ, ਉਹਦੇ ਨਾਲ ਦੇਖੋ ਮੈਨੂੰ ਲੱਗਦਾ ਨਹੀਂ ਵੀ ਆਸਥਾ ਨੂੰ ਕੋਈ ਠੇਸ ਪਹੁੰਚਦੀ ਹੋਣੀ। ਉਹਨਾਂ ਨੇ ਮੇਰਾ ਵੈਪਨ ਤੱਕ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਪ੍ਰਸ਼ਾਦ ਦੀਆਂ ਦੁਕਾਨਾਂ ਦੇ ਉੱਤੇ ਜਿਹੜਾ ਪ੍ਰਸ਼ਾਦ ਹੈ ਉਹ ਸਹੀ ਨਹੀਂ ਵਿਕਦਾ, ਨਾ ਹੀ ਉੱਥੇ ਜਿਹੜੀ ਪੁਸ਼ਾਕਾਂ ਨੇ ਉਹ ਨਵੀਆਂ ਨੇ, ਨਾ ਨਾਰੀਅਲ ਨਵੇਂ ਨੇ, ਸਾਰੇ ਚੜ੍ਹਿਆ ਹੋਇਆ ਪ੍ਰਸ਼ਾਦ ਵਿਕਦਾ। ਅਤੇ ਉਸ ਹਿਸਾਬ ਨਾਲ ਜੇ ਮਾਈ ਨੂੰ ਜੂਠਾ ਪ੍ਰਸ਼ਾਦ ਵਾਰ-ਵਾਰ ਲੱਗੇਗਾ, ਅਸੀਂ ਕਿਵੇਂ ਪ੍ਰਵਾਨ ਕਰ ਸਕਦੇ ਹਾਂ? ਸਾਰੀ ਪ੍ਰਸ਼ਾਦ ਦੀ ਟੋਕਰੀ ਬਣਾ ਕੇ ਦੇ ਦਿੱਤੀ ਜਾਂਦੀ ਹੈ। ਅਗਲਾ ਨੌਕਰੀ ਦਸ ਹਜ਼ਾਰ ਰੁਪਏ ਦੀ ਕਰਦਾ, ਜਦੋਂ ਅੰਦਰੋਂ ਵਾਪਸ ਆਉਂਦਾ ਪੰਜ ਹਜ਼ਾਰ ਰੁਪਇਆ ਉਹ ਤੋਂ ਮੰਗ ਲਿਆ ਜਾਂਦਾ ਜੀ, ਪੰਜ ਹਜ਼ਾਰ ਰੁਪਇਆ ਹੋ ਗਿਆ। ਅਤੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਆ ਜਾਂਦੀ ਹੈ, ਨਾ ਵਿਚਾਰਾ ਜਿਉਂਦਿਆਂ 'ਚ ਨਾ ਮਰਿਆਂ 'ਚ, ਕੀ ਕਰੇਗਾ ਉਹ ਇਨਸਾਨ? ਦੁਬਾਰਾ ਉਹਦੀ ਆਸਥਾ ਖਤਮ ਹੋ ਜਾਏਗੀ, ਨਾ ਉਹ ਮੰਦਰ ਆਏਗਾ। ਅਤੇ ਧੱਕਾਸ਼ਾਹੀ ਵੀ ਹੁੰਦੀ ਹੈ ਆਉਣ ਵਾਲੇ ਸ਼ਰਧਾਲੂਆਂ ਨਾਲ, ਕਿਸੇ ਦੀ ਬਾਂਹ ਖਿੱਚ ਲਈ, ਕਿਸੇ ਦੀ ਲੱਤ ਖਿੱਚ ਲਈ, ਚੱਲ ਮੇਰੀ ਦੁਕਾਨ 'ਤੇ, ਚੱਲ ਮੇਰੀ ਦੁਕਾਨ 'ਤੇ।
ਪਟਿਆਲਾ ਦੇ ਵਿੱਚ ਮੌਜੂਦ ਆ। ਬੀਤੇ ਦਿਨਾਂ ਤੋਂ ਇੱਕ ਵੀਡੀਓ ਦੇਖ ਰਹੇ ਸੀਗੇ ਕਿ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗੂ ਵਾਇਰਲ ਹੋ ਰਹੀ ਸੀਗੀ। ਕਹਿੰਦੇ ਹਿੰਦੂ ਤਖ਼ਤ ਦੇ ਮੁਖੀ ਗੱਗੀ ਪੰਡਤ ਨਾਲ ਬਦਸਲੂਕੀ ਕੀਤੀ ਗਈ, ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ, ਉਹਨਾਂ ਨੂੰ ਕੁੱਟਿਆ ਗਿਆ। ਇਸ ਤਰੀਕੇ ਦੀ ਤਸਵੀਰ ਵਾਇਰਲ ਹੋ ਰਹੀ ਸੀਗੀ। ਗੱਗੀ ਪੰਡਤ ਹਸਪਤਾਲ ਦੇ ਵਿੱਚ ਦਾਖਲ ਸੀਗੇ। ਜਿਵੇਂ ਇਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਦੇਖਿਆ, ਕਿਉਂਕਿ ਕਾਨੂੰਨ ਦੇ ਹਿਸਾਬ ਨਾਲ ਚੱਲਿਆ ਜਾਵੇ, ਇਹ ਦੇਖ ਕੇ ਗਏ। ਪਰ ਮਸਲਾ ਕੀ ਸੀਗਾ, ਕਿਉਂ ਇਹਨਾਂ ਦੇ ਉੱਤੇ ਅਟੈਕ ਹੋਇਆ, ਵੀਹ ਪੱਚੀ ਬੰਦੇ ਇਹਨਾਂ ਨੂੰ ਕਿਉਂ ਟੁੱਟ ਕੇ ਪੈ ਗਏ, ਕੀ ਅਜਿਹਾ ਕਾਰਨ ਸੀਗਾ? ਗੱਗੀ ਪੰਡਤ ਸਾਡੇ ਨਾਲ ਨੇ। ਕਿਹੜੀ ਦੂਜੀ ਧਿਰ ਹੈ ਜਿਹੜੀ ਇਹਨਾਂ ਦੇ ਉੱਤੇ ਅਟੈਕ ਕਰ ਰਹੀ ਸੀਗੀ? ਪੰਡਤ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਮਸਲਾ ਕੀ ਹੈ? ਕਾਲੀ ਮਾਤਾ ਦੇ ਮੰਦਿਰ ਦਾ ਮਸਲਾ ਹੈ, ਕਮੇਟੀ ਦਾ ਮਸਲਾ ਹੈ, ਜਾਂ ਫਿਰ ਕਿਸੇ ਚੀਜ਼ ਨੂੰ ਲੈ ਕੇ ਮੰਦਰ ਮਸਲਾ ਹੈ ਸਾਰਾ?
ਜੈ ਮਾਈ ਜੈ ਮਹਾਕਾਲ। ਮਸਲਾ ਸਿਰਫ ਤੇ ਸਿਰਫ ਲਾਸਟ ਜਿਹੜੀ ਸਵਾ ਥਰਸਾ ਸਰੀ ਦੇ ਗੰਢ ਧਰਮ ਦਾ, ਕਿਉਂਕਿ ਸਾਡਾ ਕਰੋੜਾਂ ਰੁਪਈਆ ਧਰਮਾਰਥ ਬੋਰਡ ਡੀ ਸੀ ਸਾਹਿਬ ਕੋਲ ਪਿਆ, ਕਿਉਂਕਿ ਮੰਦਿਰ ਦੇ ਚੇਅਰਮੈਨ ਨੇ।
ਹੂੰ ਹੂੰ
ਹਰ ਹਫਤੇ ਗੱਲਾ ਖੁੱਲ੍ਹਦਾ, ਕਰੋੜਾਂ ਰੁਪਈਆ ਵਾਧਾ ਹੋ ਜਾਂਦਾ, ਪੈਸੇ ਜਮ੍ਹਾਂ ਹੋ ਜਾਂਦੇ ਆ, ਡੀ ਸੀ ਸਾਹਿਬ ਕੋਲ ਪਏ ਰਹਿੰਦੇ ਆ, ਬੈਂਕਾਂ 'ਚ ਪਏ ਰਹਿੰਦੇ ਆ। ਡਿਵੈਲਪਮੈਂਟ 'ਤੇ ਨਹੀਂ ਸੀ ਲੱਗਦੇ।
ਹੂੰ
ਉਹਨੂੰ ਲੱਗ ਛੇੜਨ ਵਾਸਤੇ, ਲਾਉਣ ਵਾਸਤੇ ਸਾਰੇ ਹਿੰਦੂ ਸੰਗਠਨਾਂ ਦੀ ਮੀਟਿੰਗ ਬੁਲਾ ਕੇ ਵੱਡੇ ਪੱਧਰ 'ਤੇ ਪਟਿਆਲੇ ਦੇ ਵਿੱਚ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਡੀ ਸੀ ਅਤੇ ਐਸ ਐਸ ਪੀ ਸਾਹਿਬ ਨੂੰ ਬੁਲਾ ਕੇ ਮੰਦਿਰ 'ਚ ਇੱਕ ਮੀਟਿੰਗ ਕੀਤੀ ਗਈ ਵੀ ਇਹ 'ਚ ਪ੍ਰਪੋਜ਼ਲ ਬਣਾਈ ਜਾਏ ਜਿਹਦੇ ਵਿੱਚ ਲੱਖਾਂ ਰੁਪਈਆ ਖਰਚ ਹੋ ਕੇ ਸਾਡਾ ਮੰਦਿਰ ਸੁੰਦਰੀਕਰਨ 'ਚ ਆ ਸਕਦਾ।
ਹੂੰ ਹੂੰ ਹੂੰ
ਅਤੇ ਉਹਦੇ ਵਿੱਚ ਕਈ ਚੀਜ਼ਾਂ ਸੀ, ਕਈ ਗੱਲਾਂ ਸੀ, ਉਹਨਾਂ ਨੇ ਦਿਖਾਇਆ, ਮਾਡਲ ਵੀ ਦਿਖਾਇਆ ਵੀ ਉਹਨਾਂ ਨੇ ਪਹਿਲਾਂ ਵੀ ਪਹਿਲਾਂ ਤਿਆਰੀ ਕੀਤੀ ਹੋਈ ਹੈ, ਪਰ ਉਹਦੇ ਨਾਲ ਨਾਲ ਕਈ ਕਮੀਆਂ ਜਿਹੜੀਆਂ ਮੰਦਿਰ ਦੇ ਅੰਦਰ ਸੀ ਉਹ ਵੀ ਦੂਰ ਕਰਨ ਵਾਸਤੇ ਡੀ ਸੀ ਸਾਹਿਬ ਦੀ ਨਿੱਜੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਹੂੰ ਹੂੰ
ਸਾਡੇ ਇੱਥੇ ਪ੍ਰਸ਼ਾਦ ਦੀਆਂ ਦੁਕਾਨਾਂ ਉਹ ਸਰਕਾਰੀ ਨੇ, ਉਹਨਾਂ ਦੇ ਵਿੱਚ ਰੈਂਟਲ ਸਿਸਟਮ ਹੈ, ਸਾਰੇ ਲੋਕ ਰੈਂਟ 'ਤੇ ਨੇ।
ਹੂੰ ਹੂੰ
ਤੇ ਉਹ ਪ੍ਰਸ਼ਾਦ ਦੀਆਂ ਦੁਕਾਨਾਂ ਦੇ ਉੱਤੇ ਜਿਹੜਾ ਪ੍ਰਸ਼ਾਦ ਹੈ ਉਹ ਸਹੀ ਨਹੀਂ ਵਿਕਦਾ, ਨਾ ਹੀ ਉੱਥੇ ਜਿਹੜੀ ਪੁਸ਼ਾਕਾਂ ਨੇ ਉਹ ਨਵੀਆਂ ਨੇ, ਨਾ ਨਾਰੀਅਲ ਨਵੇਂ ਨੇ, ਸਾਰੇ ਚੜ੍ਹਿਆ ਹੋਇਆ ਪ੍ਰਸ਼ਾਦ ਵਿਕਦਾ।
ਹੂੰ ਹੂੰ
ਕਿਉਂਕਿ ਚੜ੍ਹਿਆ ਹੋਇਆ ਪ੍ਰਸ਼ਾਦ ਦੇਖੋ, ਇੱਕ ਵਾਰੀ ਇਨਸਾਨ ਇੱਕ ਵਾਰ ਰੋਟੀ ਗ੍ਰਹਿਣ ਕਰਨ ਤੋਂ ਬਾਅਦ ਜੂਠੀ ਥਾਲੀ ਹਰੇਕ ਧਰਮ ਦੇ ਵਿੱਚ ਜਿਹੜੀ ਹੈ ਉਹ ਛੇਕੀ ਹੋਈ ਹੈ, ਕਿਤੇ ਵੀ ਪ੍ਰਵਾਨ ਨਹੀਂ।
ਹੂੰ
ਅਤੇ ਉਸ ਹਿਸਾਬ ਨਾਲ ਜੇ ਮਾਈ ਨੂੰ ਜੂਠਾ ਪ੍ਰਸ਼ਾਦ ਵਾਰ-ਵਾਰ ਲੱਗੇਗਾ, ਅਸੀਂ ਕਿਵੇਂ ਪ੍ਰਵਾਨ ਕਰ ਸਕਦੇ ਹਾਂ ਗੱਲ ਨੂੰ? ਉਸ ਗੱਲ ਦਾ ਜਿਹੜਾ ਥੋੜ੍ਹਾ ਜਿਹਾ ਟਕਰਾਅ ਹੋਇਆ, ਇਹਨਾਂ ਨੂੰ ਸਮਝਾਇਆ ਸਾਰਿਆਂ ਨੂੰ, ਪਹਿਲਾਂ ਵੀ ਸਮਝਾਉਂਦੇ ਆ ਰਹੇ ਸੀ ਵੀ ਜਦੋਂ ਦੁਕਾਨਾਂ ਹੈਗੀਆਂ ਇੱਕ ਰੇਟ ਲਿਸਟ ਹੋਣੀ ਚਾਹੀਦੀ ਹੈ। ਇੱਥੇ ਲੋਕਾਂ ਨਾਲ ਕੀ ਹੁੰਦਾ ਹੈ, ਪ੍ਰਸ਼ਾਦ ਪੰਜ ਸੌ ਰੁਪਏ ਦਾ ਅਤੇ ਉਸ ਤੋਂ ਪਹਿਲਾਂ ਕੋਈ ਪੈਸਾ ਨਹੀਂ ਮੰਗਿਆ ਜਾਂਦਾ, ਉਹਨੂੰ ਸਾਰੀ ਪ੍ਰਸ਼ਾਦ ਦੀ ਟੋਕਰੀ ਬਣਾ ਕੇ ਦੇ ਦਿੱਤੀ ਜਾਂਦੀ ਹੈ।
ਹੂੰ
ਅਗਲਾ ਨੌਕਰੀ ਦਸ ਹਜ਼ਾਰ ਰੁਪਏ ਦੀ ਕਰਦਾ, ਜਦੋਂ ਅੰਦਰੋਂ ਵਾਪਸ ਆਉਂਦਾ ਪੰਜ ਹਜ਼ਾਰ ਰੁਪਇਆ ਉਹ ਤੋਂ ਮੰਗ ਲਿਆ ਜਾਂਦਾ ਜੀ, ਪੰਜ ਹਜ਼ਾਰ ਰੁਪਇਆ ਹੋ ਗਿਆ।
ਹੂੰ
ਅਤੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਆ ਜਾਂਦੀ ਹੈ, ਨਾ ਵਿਚਾਰਾ ਜਿਉਂਦਿਆਂ 'ਚ ਨਾ ਮਰਿਆਂ 'ਚ, ਕੀ ਕਰੇਗਾ ਉਹ ਇਨਸਾਨ? ਦੁਬਾਰਾ ਉਹਦੀ ਆਸਥਾ ਖਤਮ ਹੋ ਜਾਏਗੀ, ਨਾ ਉਹ ਮੰਦਰ ਆਏਗਾ। ਅਸੀਂ ਤਾਂ ਜਿਹੜੀ ਗੱਲ ਸ਼ੁਰੂਆਤ ਕੀਤੀ ਸੀ, ਮੈਂ ਸੀ, ਪਵਨ ਗੁਪਤਾ ਜੀ ਸੀ, ਕੇਹਰ ਜੀ ਸੀ, ਹੋਰ ਬੜੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਸੀ, ਸੰਤ ਸਨ। ਸਾਡੀ ਜਿਹੜੀ ਲੜਾਈ ਹੈ ਉਹ ਅੰਦਰ ਜਿਹੜੀ ਮੰਦਰ ਪ੍ਰੀਸ਼ਦ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਨੇ, ਸੀਵਰੇਜ ਦਾ ਪਾਣੀ ਮੰਦਰਾਂ ਅੱਗੇ ਫਿਰ ਰਿਹਾ, ਗੁੰਮਦ ਗਿਰਨ ਵਾਲੇ ਨੇ, ਹੋਰ ਕਈ ਥਾਵਾਂ 'ਤੇ ਤਰੇੜਾਂ ਨੇ, ਕਈ ਥਾਵਾਂ 'ਤੇ ਗਲਿਆਰਿਆਂ ਦੇ ਵਿੱਚੋਂ ਜਿਹੜੀ ਗੈਲਰੀ ਆ ਉਹ ਗਿਰੀ ਹੋਈ ਹੈ। ਉਹ ਚੀਜ਼ਾਂ ਦਿਖਾਉਣ ਵਾਸਤੇ ਫਰਸ਼ ਮੇਨ ਗੱਲ ਹੈ, ਸਾਨੂੰ ਉੱਨੀ ਸੌ ਪੈਂਹਠ ਸੱਤਰ ਤੋਂ ਬਾਅਦ ਫਰਸ਼ ਨਹੀਂ ਪਿਆ। ਉਹ ਚੀਜ਼ਾਂ ਦੀ ਲੜਾਈ ਹੈ ਸਾਡੀ ਪ੍ਰਸ਼ਾਸਨ ਨਾਲ। ਇਹਨਾਂ ਦਾ ਪਤਾ ਨਹੀਂ ਕੀ ਸਿਸਟਮ ਹੈ, ਕੀ ਸਮਝ ਨਹੀਂ ਆਇਆ ਬੰਦਾ ਇਹਨਾਂ ਦਾ। ਜਿੰਨੇ ਕੁ ਜਣੇ ਸੀ, ਜਿਹੜੀ ਇਹਨਾਂ ਨੇ ਕੱਲ੍ਹ ਹਰਕਤ ਕੀਤੀ ਹੈ।
ਅੱਛਾ ਪੰਡਿਤ ਜੀ, ਜਿਵੇਂ ਕੱਲ੍ਹ ਦੀ ਇੱਕ ਵੀਡੀਓ ਦੀ ਵਾਇਰਲ ਹੋ ਰਹੀ ਹੈ, ਕੀ ਅਜਿਹਾ ਹੋਇਆ? ਜਿਵੇਂ ਅਸੀਂ ਨਿਸ਼ਾਨ ਦੇਖ ਰਹੇ ਹਾਂ, ਤੁਹਾਡੇ ਚਿਹਰੇ ਦੇ ਉੱਤੇ ਨਿਸ਼ਾਨ ਹੈ, ਇੱਥੇ ਵੀ ਇੱਕ ਨਿਸ਼ਾਨ ਲੱਗਿਆ ਹੋਇਆ, ਇੱਥੇ ਸੱਟ ਵੱਜੀ ਹੋਈ ਹੈ। ਇਹ ਸੱਟਾਂ ਵੱਜਣ ਦਾ ਇੰਨਾ ਗੁੱਝਾ ਕਾਰਨ ਕੀ ਹੋਇਆ ਕਿ ਤੁਹਾਡੇ ਉੱਤੇ ਟੁੱਟ ਕੇ ਪੈ ਗਏ, ਤੁਹਾਨੂੰ ਜਾਨੋਂ ਮਾਰਨ ਤੱਕ ਦੀ ਪੈ ਗਏ ਸਾਰੇ?
ਦੇਖੋ, ਕਈ ਪ੍ਰਕਾਰ ਦੇ ਆੜ ਦੇ ਵਿੱਚ ਇੱਥੇ ਨਸ਼ਾ ਤਸਕਰੀ ਵੀ ਹੁੰਦੀ ਹੈ, ਕਈ ਚਿਰਾਂ ਤੋਂ ਰੋਕ ਰਹੇ ਹਾਂ।
ਹੂੰ
ਇੱਥੇ ਧੱਕਾਸ਼ਾਹੀ ਵੀ ਹੁੰਦੀ ਹੈ ਆਉਣ ਵਾਲੇ ਸ਼ਰਧਾਲੂਆਂ ਨਾਲ, ਕਿਸੇ ਦੀ ਬਾਂਹ ਖਿੱਚ ਲਈ, ਕਿਸੇ ਦੀ ਲੱਤ ਖਿੱਚ ਲਈ, ਚੱਲ ਮੇਰੀ ਦੁਕਾਨ 'ਤੇ, ਚੱਲ ਮੇਰੀ ਦੁਕਾਨ 'ਤੇ। ਉਹ ਮੈਨੂੰ ਲੱਗਿਆ ਵੀ ਉਹਨਾਂ ਲੋਕਾਂ ਨੂੰ ਜਦੋਂ ਆਪਣਾ ਰੁਜ਼ਗਾਰ ਇਹ ਜਿਹੜੀ ਦੋ ਨੰਬਰ ਦਾ ਧੰਦਾ ਖਤਰੇ 'ਚ ਦਿਖਿਆ ਅਤੇ ਉਹ ਅਗਰੈਸਿਵ ਹੋ ਕੇ ਜਿਹੜਾ ਉਹਨਾਂ ਨੇ ਇਹ ਹਰਕਤ ਕੀਤੀ ਹੈ।
ਹੂੰ ਇਹ ਮਾਤਾ ਦਾ ਮੰਦਿਰ ਦੇ ਆੜ ਦੇ ਵਿੱਚ ਨਸ਼ਾ ਵੇਚ ਰਹੇ ਨੇ, ਸਾਰਾ ਆੜ ਦੇ ਵਿੱਚ ਕਰ ਰਹੇ ਨੇ ਮਾਤਾ ਦੇ ਨਾਲ।
ਜਿਹੜਾ ਨਜਾਇਜ਼ ਕੰਮ ਹੁੰਦਾ ਉਹ ਧਰਮ ਦੀ ਆੜ 'ਚ ਹੀ ਹੁੰਦਾ, ਬਿਨਾਂ ਧਰਮ ਦੀ ਆੜ ਤੋਂ ਨਜਾਇਜ਼ ਕੰਮ ਨਾ ਕੋਈ ਕਰਨ ਦਿੰਦਾ ਨਾ ਹੁੰਦਾ ਕਿਤੇ।
ਹੂੰ
ਕਿਤੇ ਵੀ ਹੋਏ ਪ੍ਰਿਥਵੀ ਦੇ ਧਰਮ ਦੀ ਆੜ ਦੇ ਵਿੱਚ ਹੀ ਨਜਾਇਜ਼ ਧੰਦਾ ਹੁੰਦਾ। ਕਿਤੇ ਹੋਇਆ ਵੀ ਇੱਕਾ ਦੁੱਕਾ ਜਿਹੜਾ ਧੰਦਾ ਓਪਨ ਨਜਾਇਜ਼ ਹੋ ਜੇ, ਨਹੀਂ ਹਮੇਸ਼ਾ ਧੱਕਾ ਧਰਮ ਦੀ ਆੜ 'ਚ ਹੁੰਦਾ ਲੋਕਾਂ ਦਾ।
ਹੂੰ ਤੁਸੀਂ ਕੋਈ ਪਹਿਲ ਕੀਤੀ, ਕੋਈ ਉਹਨਾਂ ਨੂੰ ਧਮਕਾਇਆ ਜਾਂ ਕੁਝ ਕਿਹਾ, ਜਿਵੇਂ ਤੁਹਾਨੂੰ ਟੁੱਟ ਕੇ ਪੈ ਗਏ ਸਾਰੇ, ਕੁਝ ਕਿਹਾ ਸੀ ਤੁਸੀਂ?
ਨਾ ਮੈਂ ਹੁਣ ਧਮਕਾਇਆ, ਨਾ ਮੈਂ ਪਹਿਲਾਂ ਧਮਕਾਇਆ, ਨਾ ਮੈਂ ਅੱਗੋਂ ਧਮਕਾਉਂਦਾ। ਮੇਰੀ ਲੜਾਈ ਸਿਰਫ ਧਰਮ ਦੀ ਹੈ, ਮੰਦਰ ਨੂੰ ਚਮਕਾਉਣ ਦੀ ਹੈ, ਮੰਦਰ ਦੀ ਦੇਖ ਰੇਖ ਵਧੀਆ ਕਰਨ ਦੀ ਹੈ, ਮੰਦਰ ਦੀ ਦਿੱਖ ਵਧੀਆ ਕਰਨ ਦੀ ਹੈ, ਤਾਂ ਜੋ ਮੰਦਰ ਦੇ ਬਾਹਰਲੇ ਪਾਸੇ ਬਾਗਬਾਨੀ ਹੋਵੇ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦਾ ਦਰ ਹੈ, ਦੁੱਖ ਨਿਵਾਰਨ ਸਾਹਿਬ, ਮੋਤੀ ਬਾਗ ਹੈ, ਖੁੱਲ੍ਹੀਆਂ ਚੌੜੀਆਂ ਸੜਕਾਂ ਨੇ, ਉਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ, ਵਾਤਾਵਰਨ ਆ, ਕਾਲੀ ਮਾਤਾ ਮੰਦਰ ਦੇ ਆਸੇ ਪਾਸੇ ਵੀ ਹੋਣਾ ਚਾਹੀਦਾ।
ਹੂੰ ਅੱਛਾ, ਦੂਜੀ ਧਿਰ ਲਗਾਤਾਰ ਇਹ ਚੀਜ਼ਾਂ ਕਰਦੀ ਰਹੀ, ਪਰ ਹੁਣੇ ਜਾ ਕੇ ਕਿਉਂ ਇਹ ਹਾਈਲਾਈਟ ਹੋਇਆ ਮੁੱਦਾ? ਹੁਣੇ ਜਾ ਕੇ ਪੰਡਿਤ ਗੱਗੀ ਨੇ ਕਿਉਂ ਵਿਰੋਧ ਕੀਤਾ? ਪਹਿਲਾਂ ਇੰਨੇ ਟਾਈਮ ਤੋਂ ਕਿਉਂ ਨਹੀਂ ਕੀਤਾ? ਕਿਉਂ ਨਹੀਂ ਸਾਹਮਣੇ ਆਈਆਂ ਗੱਲਾਂ? ਕਿਉਂ ਹੀ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਇਹ ਸਾਰਾ ਕੁਝ?
ਇਸ ਤਰ੍ਹਾਂ ਦਾ ਕੁਛ ਨਹੀਂ। ਇਹ ਜਿਹੜੀਆਂ ਮੰਗਾਂ ਨੇ, ਮੈਂ ਦੋ ਹਜ਼ਾਰ ਤੇਈ ਦੀਆਂ, ਦੋ ਹਜ਼ਾਰ ਬਾਈ ਦੀਆਂ, ਦੋ ਹਜ਼ਾਰ ਚੌਵੀ ਦੀਆਂ ਕਈ ਲੈਟਰਾਂ ਦਿਖਾ ਸਕਦਾ ਜਿਹੜੀਆਂ ਅਸੀਂ ਡੀ ਸੀ ਨੂੰ, ਧਰਮ ਅਰਥ ਬੋਰਡ ਨੂੰ ਲੱਖਾਂ ਵਾਰੀ ਦੇ ਚੁੱਕੇ ਹਾਂ ਵੀ ਯਾਰ ਇਹ ਪ੍ਰਬੰਧ ਜਿਹੜੇ ਸਾਡੇ ਇੱਥੇ ਕਰਕੇ ਦਿਖਾਓ। ਮੇਰੇ ਤੁਸੀਂ ਸੋਸ਼ਲ ਮੀਡੀਆ ਅਕਾਊਂਟ 'ਤੇ ਜਾਓਗੇ, ਤੁਸੀਂ ਦੇਖੋਗੇ ਮੈਂ ਬਹੁਤ ਵਾਰੀ ਸਰੋਵਰ ਪਿੱਛੇ ਲਾਈਵ ਹੋਇਆ, ਬਹੁਤ ਵਾਰੀ ਗੇਟ ਪਿੱਛੇ ਲਾਈਵ ਹੋਇਆ। ਇਹ ਮੰਗਾਂ ਤਾਂ ਸ਼ੁਰੂ ਤੋਂ ਚੱਲ ਰਹੀਆਂ ਸੀ, ਪਰ ਐਤਕੀ ਇਹ ਮੰਗਾਂ ਸੰਗਠਿਤ ਹੋ ਗਈਆਂ। ਸਾਰੇ ਸੰਗਠਨਾਂ ਨੇ ਇੱਕ ਸੁਰ ਦੇ ਵਿੱਚ ਮੰਗ ਲਈਆਂ, ਇਸ ਕਰਕੇ ਜਰਾ ਤਕਲੀਫ ਹੈ ਜਿਹੜੀ ਉਹ ਜ਼ਿਆਦਾ ਹੋਈ। ਜਿਹੜੇ ਲੋਕ ਇਹ ਨਹੀਂ ਚਾਹੁੰਦੇ ਵੀ ਇਹ ਡਿਵੈਲਪਮੈਂਟ ਸਨਾਤਨ ਦੀ ਇੱਥੇ ਹੋਏ।
ਜਿਹੜੇ ਲੋਕਾਂ ਦੀ ਆਸਥਾ ਹੈ, ਉਹ ਦੂਰ ਦੁਰਾਡੇ ਤੋਂ ਆਉਂਦੇ ਨੇ, ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਆਉਂਦੇ ਨੇ। ਉਹ ਜਿਹੜੀ ਵੀਡੀਓ ਦੇਖਣਗੇ, ਉਹ ਦੇਖ ਕੇ ਉਹ ਸੋਚਣਗੇ ਕਿ ਅਸੀਂ ਜਾਈਏ ਕਿ ਨਾ ਜਾਈਏ, ਕਿ ਇਸ ਤਰੀਕੇ ਦਾ ਮਾਹੌਲ ਆ ਉੱਥੇ, ਤਾਂ ਇਹ ਪੰਡਤ ਜਿਹੜੇ ਉੱਥੇ ਪ੍ਰਚਾਰਕ ਨੇ ਜਾਂ ਉੱਥੋਂ ਦੇ ਜੋ ਵੀ ਨੇ, ਉਹ ਆਪਸ 'ਚ ਹੀ ਗੱਲ ਪਈ ਜਾ ਰਹੇ ਨੇ।
ਨਹੀਂ, ਆਪਸ ਦੀ ਗੱਲ ਪੈਣ ਦੀ ਗੱਲ ਨਹੀਂ ਜੀ। ਦੇਖੋ, ਕੋਈ ਪੰਡਤ ਜਾਂ ਕੋਈ ਪੁਜਾਰੀ ਨਹੀਂ ਝਗੜਿਆ, ਠੀਕ ਹੈ। ਮੈਂ ਅਖਾੜੇ ਦਾ ਮਹਾਮੰਡਲੇਸ਼ਵਰ ਹਾਂ, ਪੰਚ ਦਸਨਾਮ ਭੈਰਵ ਜੂਨਾ ਅਖਾੜਾ ਦਾ ਸੰਨਿਆਸੀ ਹਾਂ ਅਤੇ ਸ਼੍ਰੀ ਹਿੰਦੂ ਤਖਤ ਦਾ ਪ੍ਰਮੁੱਖ ਹਾਂ। ਮੇਰੇ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ। ਮੈਂ ਤਾਂ ਸਹਿ ਸੁਭਾਅ ਸੜਕ 'ਤੇ ਖੜ੍ਹਾ ਸੀ ਮਾਈ ਦੇ, ਉੱਥੋਂ ਜਾ ਕੇ ਪਿੱਛੋਂ ਆ ਕੇ ਕਿਸੇ ਦਾ ਅਟੈਕ ਕਰ ਦੇਣਾ, ਉਹਦੇ ਨਾਲ ਦੇਖੋ ਮੈਨੂੰ ਲੱਗਦਾ ਨਹੀਂ ਵੀ ਆਸਥਾ ਨੂੰ ਕੋਈ ਠੇਸ ਪਹੁੰਚਦੀ ਹੋਣੀ। ਸਗੋਂ ਜਸਟਿਸ ਹੈ ਜਿਹੜਾ, ਉਹ ਜਿਹੜਾ ਵੀ ਇਨਸਾਨ ਦੇਖੇਗਾ ਉਹਨੂੰ ਉਹਨੂੰ ਪਤਾ ਲੱਗੇਗਾ ਵੀ ਜਸਟਿਸ ਵਾਸਤੇ ਆਵਾਜ਼ ਚੁੱਕਣੀ ਜਿਹੜੀ ਕਿੰਨੀ ਕੁ ਜ਼ਰੂਰੀ ਹੈ।
ਜੇ ਅਸੀਂ ਉਹਨਾਂ ਨਾਲ ਗੱਲ ਕਰਨਗੇ, ਉਹ ਕਹਿ ਦੇਣਗੇ ਕਿ ਇਹਨਾਂ ਨੇ ਪਹਿਲ ਕੀਤੀ ਹੈ, ਇਹਨਾਂ ਨੇ ਪਹਿਲਾਂ ਸਾਨੂੰ ਉਕਸਾਇਆ ਜਾਂ ਐਵੇਂ ਦੀ ਚੀਜ਼ ਹੋ ਜਾਏਗੀ। ਉਹ ਆਪਣਾ ਜਿਹੜਾ ਪੱਖ ਰੱਖਣ ਦੀ ਕੋਸ਼ਿਸ਼ ਕਰਨਗੇ। ਕੀ ਲੱਗਦਾ ਕਿ ਫਿਰ ਹੋਰ ਗੱਲਾਂ ਨਿਕਲਣਗੀਆਂ ਇਸ ਦੇ ਵਿੱਚ?
ਦੇਖੋ, ਤੁਸੀਂ ਜਿੱਥੇ ਬੈਠੇ ਹੋ ਇੱਥੇ ਲੰਗਰ ਚੌਵੀ ਘੰਟੇ ਚੱਲਦਾ। ਮੈਂ ਪਹਿਲਾ ਸਾਧੂ ਇਸ ਤਰ੍ਹਾਂ ਦਾ ਹੋਵਾਂਗਾ, ਜਿੰਨੇ ਮੇਰੇ ਕੋਲ ਸਾਥੀ ਬੈਠੇ ਆ, ਇਸੇ ਤਰ੍ਹਾਂ ਹੀ ਤਕਰੀਬਨ ਮਹਿਫਲ ਲੱਗਦੀ ਰਹਿੰਦੀ ਹੈ ਮਾਈ ਦੀ ਕਿਰਪਾ ਨਾਲ। ਮੈਂ ਅੱਜ ਤੱਕ ਕਦੀ ਮਾਈ ਦੇ ਦਰ ਤੋਂ ਚਾਹ ਦਾ ਕੱਪ ਨਹੀਂ ਪੀਤਾ, ਨਾ ਮੈਂ ਕਦੀ ਲੰਗਰ ਛਕਿਆ ਇੱਥੋਂ। ਹਮੇਸ਼ਾ ਸਾਹਮਣੇ ਪਾਲ ਢਾਬਾ ਹੈ, ਜੇ ਕੋਈ ਮੇਰੇ ਕੋਲ ਸੱਜਣ ਮਿੱਤਰ ਆ ਜਾਂਦਾ, ਲੰਗਰ ਵੀ ਬਾਹਰੋਂ ਆਉਂਦਾ ਅਤੇ ਚਾਹ ਹੁਣ ਵੀ ਮੇਰੇ ਸਾਥੀ ਹੈ ਜਿਹੜੇ ਬਾਹਰੋਂ ਬਣਵਾਉਣ ਗਏ ਆ, ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਕਦੀ ਚਾਹ ਤੱਕ ਨਹੀਂ ਪੀਤੀ। ਅਤੇ ਜਿਹੜੀਆਂ ਇਹ ਗੱਲਾਂ ਨੇ ਵੀ ਬਾਬਾ ਸਾਡੇ ਤੋਂ ਪੈਸੇ ਮੰਗਦਾ ਹੈ, ਉਹ ਕਰਦਾ, ਆਹ ਕਰਦਾ, ਕੋਈ ਪਰਚੀ ਕੱਟਣ ਆ ਜਾਂਦਾ। ਮੈਂ ਜਿੱਦਣ ਇਸ ਗੱਦੀ 'ਤੇ ਬੈਠਾ ਸੀ, ਮੈਂ ਓਪਨ ਅਨਾਊਂਸਮੈਂਟ ਕਰਕੇ ਆਪਣੇ ਆਪਣੇ ਬੱਚੇ ਦੀ ਕਸਮ ਖਾ ਕੇ ਇਕੱਲਾ ਇਕੱਲਾ ਦੁਕਾਨਦਾਰ ਦੱਸੇ, ਮੈਂ ਸਾਰਿਆਂ ਨੂੰ ਇਹ ਗੱਲ ਕਹੀ ਸੀ ਵੀ ਅੱਜ ਤੋਂ ਬਾਅਦ ਜਦੋਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਚਲੇ ਗਏ, ਹੁਣ ਬਾਬੇ ਦੇ ਨਾਂ 'ਤੇ ਕੋਈ ਪਰਚੀ ਨਹੀਂ ਕੱਟੇਗੀ, ਜਿਹੜਾ ਮਰਜ਼ੀ ਬਾਬਾ ਇੱਥੇ ਬੈਠੇ। ਮਹਾਰਾਜ ਜੀ ਦੇ ਜਿਉਂਦੇ ਜੀ ਜੋ ਵੀ ਚੱਲਦਾ ਸੀ ਕੱਟਦੇ ਸੀ, ਕੋਈ ਦਿਨ ਤਿਉਹਾਰ ਦੀ ਤਿੱਥ ਦੀ ਪਰਚੀ ਕੱਟਦੀ ਸੀ, ਪਰ ਹੁਣ ਉਹ ਕਿਸੇ ਪ੍ਰਕਾਰ ਦੀ ਕੋਈ ਜਜੀਆ ਟੈਕਸ ਜਾਂ ਕੋਈ ਪਰਚੀ ਨਹੀਂ ਕੱਟੇਗੀ, ਸਾਰੇ ਆਜ਼ਾਦ ਕਰਤੇ ਸੀ ਆਂਦੇ ਹੀ। ਅਤੇ ਅੱਜ ਤੱਕ ਉਸ ਰੂਲ 'ਤੇ ਬਰਕਰਾਰ ਖੜ੍ਹਾ। ਇਸ ਕਰਕੇ ਜਿਹਨੇ ਵਿਰੋਧ ਕਰਨਾ ਉਹਨੇ ਵਿਰੋਧ ਕਰੀ ਜਾਣਾ। ਮੈਂ ਮਾਈ ਦੀ ਸੇਵਾ ਕਰਨੀ ਹੈ, ਉਹਦੇ ਚਰਨਾਂ ਦੀ ਸੇਵਾ ਕਰਨੀ ਹੈ, ਉਹਦੇ ਦਰ ਦੀ ਕਰਨੀ ਹੈ। ਇਹ ਮੇਰੀ ਦ੍ਰਿੜਤਾ ਹੈ ਅਤੇ ਮੈਂ ਆਪਣੀ ਦ੍ਰਿੜਤਾ 'ਤੇ ਪਹਿਰਾ ਦੇਣਾ।
ਇਹ ਦੂਜੀ ਧਿਰ ਕੌਣ ਹੈ ਜਿਨ੍ਹਾਂ ਨੇ ਅਟੈਕ ਕੀਤਾ ਤੇ ਹੁਣ ਪੁਲਿਸ ਪ੍ਰਸ਼ਾਸਨ ਇਸ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ, ਜਿਸ ਹਿਸਾਬ ਨਾਲ ਸਾਰਾ ਕੁਝ ਹੋਇਆ? ਹਾਲਾਂਕਿ ਤੁਹਾਡੇ ਅਸੀਂ ਦੇਖ ਰਹੇ ਹਾਂ ਕਿ ਵੈਪਨ ਵੀ ਡੱਬ ਨਾਲ ਲੱਗਿਆ ਹੁੰਦਾ ਹੈ, ਗੋਲੀਆਂ ਦਿਖ ਰਹੀਆਂ ਨਜ਼ਰ ਆ ਰਹੀਆਂ ਨੇ। ਨਾ ਚਾਹੁੰਦੇ ਹੋਏ ਵੀ ਕੱਲ੍ਹ ਜੇ ਕੋਈ ਵੱਡੀ ਘਟਨਾ ਵਾਪਰ ਜਾਂਦੀ, ਕੁਛ ਅਜਿਹਾ ਤੁਸੀਂ ਆਪਣੇ ਹੱਥ ਦੇ ਵਿੱਚ ਕਾਨੂੰਨ ਨੂੰ ਲੈ ਲੈਂਦੇ, ਕੁਛ ਅਜਿਹੀ ਚੀਜ਼ ਹੁੰਦੀ, ਪਰ ਹੁਣ ਕਾਨੂੰਨ ਕੀ ਕਰ ਰਿਹਾ ਇਹ ਸਾਰੀ ਚੀਜ਼ ਦੇ ਵਿੱਚ?
ਦੇਖੋ, ਮੈਂ ਕਾਨੂੰਨ ਦੀ ਪੜ੍ਹਾਈ ਪੜ੍ਹਿਆ, ਮੈਂ ਬੀ ਐਲ ਐਲ ਬੀ ਕੀਤੀ ਹੈ।
ਤੇ ਮੈਂ ਇਸ ਗੱਲ ਨੂੰ ਸਮਝਦਾ ਵੀ ਉਹ ਸਥਿਤੀ ਨਹੀਂ ਸੀ ਆਈ।
ਹੂੰ
ਉਹਨਾਂ ਨੇ ਆਪਣੇ ਵੱਲੋਂ ਜਿਹੜੀ ਹਰਕਤ ਕਰਨੀ ਸੀ ਉਹਨਾਂ ਨੇ ਕਰਤੀ। ਉਹਨਾਂ ਨੇ ਮੇਰਾ ਵੈਪਨ ਤੱਕ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਵੈਪਨ ਉਹਨਾਂ ਦੇ ਐਗਜੈਂਪਸ਼ਨ 'ਚ ਵੀ ਸੀ, ਉਹਨਾਂ ਦੇ ਪੋਜੈਸ਼ਨ 'ਚ ਵੀ
ਤੁਹਾਨੂੰ ਅਗਰੈਸਿਵ ਕਰ ਰਹੇ ਸੀਗੇ ਕਿ ਵੀ ਕੋਈ ਹਥਿਆਰ ਚਲਾਣ ਜਾਂ ਗੋਲੀ ਚਲਾਣ?
ਵੀ ਗੋਲੀ ਚਲਾਈ ਜਾਏ, ਹੈ ਨਾ। ਪਰ ਇਹਨਾਂ ਨੂੰ ਮੌਕੇ 'ਤੇ ਪੁਲਿਸ ਨੇ ਜਿੰਨਾ ਰੋਲ ਅਦਾ ਕੀਤਾ ਬਹੁਤ ਸੋਹਣਾ ਕੀਤਾ। ਮੌਕੇ 'ਤੇ ਡੀ ਐਸ ਪੀ ਸਰਦਾਰ ਸਤਨਾਮ ਸਿੰਘ ਮੌਕੇ 'ਤੇ ਆ ਗਏ ਤੁਰੰਤ, ਹੋਰ ਸਾਰਾ ਮਹਿਕਮਾ ਮੌਕੇ 'ਤੇ ਆ ਗਿਆ।
ਹੂੰ
ਜਿਹੜੇ ਸਾਡੇ ਸਾਥੀ ਮੀਟਿੰਗ 'ਚ ਸ਼ਾਮਲ ਸੀ ਉਹ ਸਾਰੇ ਪੰਜਾਂ ਚਾਰਾਂ ਮਿੰਟਾਂ 'ਚ ਵਾਪਸ ਆ ਗਏ। ਤਾਂ ਮੈਨੂੰ ਲੱਗਿਆ ਵੀ ਜਿਹੜਾ ਇਹ ਵਰਤਾਰਾ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ। ਕਾਨੂੰਨ ਦਾ ਸਹਾਰਾ ਲਿਆ, ਹਜੇ ਤੱਕ ਕਾਨੂੰਨ ਦੇ ਸਾਰੇ ਕੰਮ 'ਤੇ ਤਸੱਲੀ ਹੈ।
ਹੋ ਗਈ ਸੁਣਵਾਈ? ਜਿਨ੍ਹਾਂ ਨੇ ਅਟੈਕ ਕੀਤਾ ਜਾਂ ਇਹਦੇ ਪਿੱਛੇ ਸੀਗੇ, ਮਾਸਟਰਮਾਈਂਡ ਸੀਗੇ, ਸਾਰੇ ਗ੍ਰਿਫਤ ਦੇ ਵਿੱਚ ਨੇ ਜਾਂ ਉਹਨਾਂ ਨੂੰ ਹੁਣ ਗ੍ਰਿਫਤਾਰ ਕਰੇਗੀ ਪੁਲਿਸ? ਕੋਈ ਐਫ ਆਈ ਆਰ ਦਰਜ ਹੋਈ, ਕਿੰਨੇ ਨੰਬਰ ਹੋਈ?
ਦੇਖੋ, ਸਾਰੇ ਬੰਦੇ ਤਾਂ ਨਹੀਂ ਅਰੈਸਟ ਕੀਤੇ, ਪਰ ਹਜੇ ਦੋ ਤਿੰਨ ਬੰਦੇ ਜਿਹੜੇ ਪੁਲਿਸ ਨੇ ਅਰੈਸਟ ਕਰ ਲਏ ਅਤੇ ਅਗਲੀ ਕਾਰਵਾਈ ਪੁਲਿਸ ਦੀ ਜਿਹੜੀ ਚੱਲ ਰਹੀ ਹੈ ਅਤੇ ਪੁਲਿਸ ਰਾਬਤੇ 'ਚ ਹੈ।
ਹੂੰ ਮਾਸਟਰਮਾਈਂਡ ਕੌਣ ਹੈ ਇਸ ਦੇ ਪਿੱਛੇ? ਕੌਣ ਇਹ ਸਾਰਾ ਕੁਝ ਕਰਵਾ ਰਿਹਾ ਸੀਗਾ ਕਿ ਵੀ ਇਹ ਜੜ ਸੀਗੀ, ਇੱਥੋਂ ਸ਼ੁਰੂ ਹੋਈ, ਫਿਰ ਇਹਨਾਂ ਨੂੰ ਅੱਗੇ ਅੱਗੇ ਬੰਦਿਆਂ ਤੱਕ ਪਹੁੰਚੀ?
ਦੇਖੋ, ਮਾਸਟਰਮਾਈਂਡ ਜਿਹੜੇ ਬੰਦੇ ਦਾ ਨੁਕਸਾਨ ਹੋ ਰਿਹਾ ਹੁੰਦਾ, ਜਿਹੜਾ ਬੰਦਾ ਕੋਈ ਧੰਦਾ ਕਰ ਰਿਹਾ ਹੁੰਦਾ, ਉਹੀ ਹੁੰਦਾ।
ਕੌਣ ਹੈ ਜੀ, ਉਹਦਾ ਨਾਮ ਕੀ ਹੈ?
ਇੱਕ ਮਣੀ ਪੰਡਤ ਦੇ ਨਾਂ ਦਾ ਬੰਦਾ ਰੇ ਮਣੀ ਸ਼ਰਮਾ, ਉਹ ਬੜਾ ਪੁਰਾਣਾ ਹੈ।
ਹੂੰ ਹੂੰ
ਉਹਦਾ ਇਤਿਹਾਸ ਤੁਸੀਂ ਤਵੱਕਲੀ ਮੋੜ ਤੋਂ ਪਤਾ ਕਰ ਸਕਦੇ ਹੋ ਜਾ ਕੇ ਵੀ ਉਹ ਕੀ ਚੀਜ਼ ਸੀ, ਕਿਹੜਾ ਖਾਨਦਾਨੀ ਹੈ, ਕਿੱਡਾ ਕੁ ਸੇਠਾਂ ਦਾ ਜਵਾਕ ਹੈ, ਕਿਹੜਾ ਉਹ ਬਿਜ਼ਨਸਮੈਨ ਸੀ ਜਾਂ ਆੜ੍ਹਤੀ ਸੀ, ਅਤੇ ਅੱਜ ਉਹ ਕੀ ਹੈ।
ਹੂੰ ਹੂੰ
ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਕੋਈ ਬਰਫੀ ਵੇਚ ਕੇ ਪੰਜ ਸੱਤ ਘਰ ਦਸ ਘਰ ਨਹੀਂ ਲੈ ਲੈਂਦਾ।
ਹੂੰ
ਅਤੇ ਬਾਕੀ ਮੈਂ ਆਪਣੀ ਜ਼ਬਾਨ ਆ ਜਿਹੜੀ ਉਹ ਗੰਦੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਮੈਂ ਧਾਰਮਿਕ ਬੰਦਾ। ਅਤੇ ਆਪਣੇ ਆਪ ਤੁਹਾਨੂੰ ਸਮਝ ਆ ਜਾਏਗਾ ਵੀ ਪੰਜਾਬ ਦੇ ਵਿੱਚ ਜਿਹੜਾ ਪੀਲਾ ਪੰਜਾ ਚੱਲ ਰਿਹਾ ਉਹ ਅਜਿਹੇ ਲੋਕਾਂ ਦੀ ਚੱਲ ਰਿਹਾ।
ਹੂੰ ਹੂੰ ਹੁਣ ਤੁਸੀਂ ਸੰਤੁਸ਼ਟ ਹੋ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਹੈ ਉਸ ਨਾਲ ਸੰਤੁਸ਼ਟ ਹੋ?
ਦੇਖੋ, ਜਿਹੜਾ ਬੰਦਾ ਇਨਸਾਫ ਪਸੰਦ ਹੈ ਤਾਂ ਉਹਦੇ 'ਚ ਆਸਥਾ ਰੱਖਦਾ ਹੈ ਸੰਵਿਧਾਨ 'ਚ ਅਤੇ ਕਾਨੂੰਨ 'ਚ ਭਾਰਤ ਦੇ 'ਚ, ਉਹਨੂੰ ਸੰਤੁਸ਼ਟੀ ਜਤਾਉਣੀ ਪੈਣੀ ਹੈ।
ਹੂੰ ਕੀ ਲੋਕਾਂ ਨੂੰ ਕੀ ਸੁਨੇਹਾ, ਜੋ ਵੀਡੀਓ ਦੇਖ ਕੇ ਮਨਾਂ ਦੇ ਵਿੱਚ ਉਹਨਾਂ ਦੇ ਜ਼ਿਹਨ ਦੇ ਵਿੱਚ ਕੁਝ ਗੱਲਾਂ ਜਾ ਰਹੀਆਂ ਨੇ, ਕੀ ਸੋਚ ਕੇ ਉਹਨਾਂ ਨੂੰ ਆਉਣਾ ਚਾਹੀਦਾ ਜਾਂ ਨਹੀਂ, ਇਸ ਤਰੀਕੇ ਤੇ ਵੀ ਕੋਈ ਗੁਰੇਜ਼ ਕਰਨੀ ਚਾਹੀਦੀ? ਤੁਸੀਂ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਜਿਹਨਾਂ ਦੇ ਮਨਾਂ ਦੇ ਵਿੱਚ ਇਹੋ ਜਿਹੀ ਗੱਲ ਜਾ ਰਹੀ ਹੈ ਇੱਥੇ ਪਟਿਆਲੇ ਨੂੰ ਲੈ ਕੇ ਖਾਸ ਤੌਰ ਤੇ?
ਦੇਖੋ, ਮਾਤਾ ਦਾ ਦਰ ਹੈ ਜਿਹੜਾ ਉਹ ਸਭ ਦਾ ਸਰਬ ਸਾਂਝਾ ਹੈ ਅਤੇ ਸਾਰੇ ਲੋਕ ਜਿਹੜੇ ਇੱਥੇ ਆਉਂਦੇ ਹੋਣਗੇ, ਜਿਹੜੇ ਇਸ ਗੱਲ ਨਾਲ ਜੁੜੇ ਹੋਣਗੇ ਜਾਂ ਦਰਸ਼ਕ ਦੇਖਦੇ ਹੋਣਗੇ, ਜਿਨ੍ਹਾਂ ਨੂੰ ਪਤਾ ਹੈ ਵੀ ਮਾਤਾ ਰਾਣੀ ਦੇ ਦਰ 'ਤੇ ਪ੍ਰਸ਼ਾਦ ਵਾਲੇ ਉਹਨਾਂ ਲੋਕਾਂ ਨਾਲ ਕੀ ਵਰਤਾਰਾ ਕਰਦੇ ਹੈ, ਅਤੇ ਜੇ ਅਸੀਂ ਲੜਾਈ ਸ਼ੁਰੂ ਕੀਤੀ ਹੈ ਤਾਂ ਉਹਨਾਂ ਲੋਕਾਂ ਦੀ ਲੜਾਈ ਹੈ।
ਹੂੰ
ਇਕੱਲਾ ਇਕੱਲਾ ਵਿਅਕਤੀ ਇਸ ਦਰਦ 'ਚੋਂ ਗੁਜ਼ਰਿਆ ਹੋਇਆ ਜਿਹੜਾ ਇੱਥੇ ਕਾਲੀ ਮਾਤਾ ਮੰਦਰ ਮੱਥਾ ਟੇਕਣ ਆਉਂਦਾ ਵੀ ਪ੍ਰਸ਼ਾਦ ਵਾਲੀ ਜਿਹੜੀ ਟੀਮ ਹੈ ਉਹ ਲੋਕਾਂ ਨਾਲ ਕਿਸ ਕਦਰ ਕਿਸ ਵਰਤਾਰੇ 'ਚ ਗੁਜ਼ਰਨਾ ਪੈਂਦਾ, ਅਤੇ ਸਾਰੇ ਜਣੇ ਇਸ ਗੱਲ ਤੋਂ ਮੈਨੂੰ ਲੱਗਦਾ ਵੀ ਸੰਤੁਸ਼ਟ ਹੋਣਗੇ।
ਅੱਛਾ, ਤੁਸੀਂ ਇਹ ਵੀ ਇੱਕ ਸਟਾਰਟਿੰਗ ਦੇ ਵਿੱਚ ਕਹਿ ਰਹੇ ਸੀਗੇ ਕਿ ਇੱਕ ਜੂਠਾ ਪ੍ਰਸ਼ਾਦ ਵੀ ਦਿੱਤਾ ਜਾ ਰਿਹਾ। ਇਹ ਜੂਠਾ ਪ੍ਰਸ਼ਾਦ ਕਿਵੇਂ ਹੋਇਆ? ਇੱਕ ਵਾਰੀ ਚੜਿਆ ਹੋਇਆ, ਫਿਰ ਦੁਬਾਰਾ ਉਹ ਦੁਕਾਨ ਤੇ ਆ ਜਾਂਦਾ, ਫਿਰ ਉਹ ਉੱਥੇ ਚੱਲ ਜਾਂਦਾ, ਫਿਰ ਦੁਕਾਨ ਤੇ ਆਉਂਦਾ, ਐਵੇਂ ਹੁੰਦਾ? ਇੱਕ ਗੇੜ ਵਿੱਚ ਘੁੰਮਦੀ ਰਹਿੰਦੀ ਹੈ ਉਹ ਚੀਜ਼। ਫਿਰ ਇਹਦੇ ਉੱਤੇ ਕੰਟਰੋਲ ਕਿਉਂ ਨਹੀਂ ਜਿਹੜੀ ਕਮੇਟੀ ਹੈ ਜਾਂ ਕੋਈ ਹੋਰ ਹੈ, ਕਿਉਂ ਨਹੀਂ ਕਰਦੀ?
ਇੱਥੇ ਕਮੇਟੀ ਨਹੀਂ ਜੀ, ਇੱਥੇ ਡੀ ਸੀ ਸਾਹਿਬ ਦਾ ਕੰਟਰੋਲ ਹੈ।
ਤੇ ਤਾਂ ਹੀ ਪ੍ਰਸ਼ਾਦ ਮਾਫੀਆ ਨਾਂ ਦਿੱਤਾ ਉਹਨੂੰ ਵੀ ਪ੍ਰਸ਼ਾਦ ਮਾਫੀਆ ਜਿਹੜਾ ਉਹ ਦਿਨ ਦੇ ਵਿੱਚ ਕਈ ਕਈ ਵਾਰੀ ਉਹ ਪ੍ਰਸ਼ਾਦ ਜਿਹੜਾ ਮਾਈ ਨੂੰ ਇੱਕ ਵਾਰੀ ਚੜ੍ਹਦਾ ਉਹ ਲਵਾ ਦਿੰਦਾ।
ਹੂੰ ਹੂੰ ਹੂੰ
ਤੇ ਇਹ ਜਿਹੜੀ ਗੱਲ ਹੈ ਬੜੀ ਗਲਤ ਹੈ, ਉਹ ਨਹੀਂ ਲੱਗਣਾ ਚਾਹੀਦਾ, ਕਿਉਂਕਿ ਸਨਾਤਨ ਕਹਿੰਦਾ ਵੀ ਇੱਕ ਵਾਰੀ ਜਿਹੜਾ ਪ੍ਰਸ਼ਾਦ ਆ ਉਹੀ ਗ੍ਰਹਿਣ ਹੋਣਾ ਚਾਹੀਦਾ, ਚਾਹੇ ਸਵੇਰ ਦਾ, ਚਾਹੇ ਸ਼ਾਮ ਦਾ, ਚਾਹੇ ਦੁਪਹਿਰ ਦਾ।
ਹੂੰ ਹੂੰ
ਹਰ ਸਮੇਂ ਆਪਾਂ ਜੇ ਰੋਟੀ ਅਲੱਗ-ਅਲੱਗ ਖਾਂਦੇ ਹਾਂ ਤਾਂ ਮਾਈ ਨੂੰ ਵੀ ਜਿਹੜਾ ਅਲੱਗ-ਅਲੱਗ ਪ੍ਰਸ਼ਾਦ ਲੱਗਣਾ ਚਾਹੀਦਾ।
ਠੀਕ, ਬਹੁਤ ਸ਼ੁਕਰੀਆ। ਗੱਗੀ ਪੰਡਿਤ ਜੀ ਸਾਡੇ ਨਾਲ ਸੀਗੇ। ਤਾਂ ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਇਹ ਮਸਲਾ ਕੀ ਹੈ। ਮਸਲਾ ਸੀਗਾ ਜਿਹੜੇ ਇਹ ਦੁਕਾਨਦਾਰੀਆਂ ਕਰ ਰਹੇ ਨੇ, ਪ੍ਰਸ਼ਾਦ ਨੂੰ ਜਿਹੜਾ ਵਾਰੀ-ਵਾਰੀ ਘੁਮਾ ਘੁਮਾ ਕੇ ਉੱਥੋਂ ਤੱਕ ਪਹੁੰਚਾਉਂਦੇ ਨੇ। ਇਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਪੀਲਾ ਪੰਜਾ ਚੱਲ ਰਿਹਾ ਨਾ, ਬਾਕੀਆਂ ਦੇ ਘਰਾਂ ਦੇ ਵਿੱਚ ਇਹਨਾਂ ਦੇ ਵੀ ਇਸ ਤਰੀਕੇ ਨਾਲ ਹੋ ਸਕਦਾ। ਇਹਨਾਂ ਦੇ ਕਿਹਾ ਮੈਂ ਆਪਣੀ ਜ਼ੁਬਾਨ ਗੰਦੀ ਨਹੀਂ ਕਰਨਾ ਚਾਹੁੰਦਾ, ਮੈਂ ਧਾਰਮਿਕ ਬੰਦਾ, ਕਾਨੂੰਨ ਦੇ ਹਿਸਾਬ ਨਾਲ ਚੱਲਾਂਗਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਪੰਜਾਬ ਪੁਲਿਸ ਕਰਦੀ ਹੈ, ਜਿਹੜੀ ਪੰਜਾਬ ਸਰਕਾਰ ਕਰਦੀ ਹੈ, ਜਿਸ ਤਰੀਕੇ ਦੇ ਨਾਲ ਇੱਕ ਧਾਰਮਿਕ ਸਥਾਨ ਦੇ ਉੱਤੇ ਅਜਿਹੀਆਂ ਘਟਨਾ ਵਾਪਰਦੀਆਂ ਨੇ ਤਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਬਹੁਤ ਗਹਿਰੀ ਡੂੰਘਾਈ ਤੱਕ ਜਾਂਦੀਆਂ ਨੇ। ਪਰ ਆਉਣ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਜਗਮੀਤ, ਧੰਨਵਾਦ।